ਕਿੰਨੀ ਕੁ ਸਪੀਡ ਤੀ?
ਇੱਕ ਸੌ ਪੈਂਤੀ ਦੀ ਸਪੀਡ ਤੇ।
ਬੋਲਾ ਬੋਲਾ ਬਈ।
ਚਾਲੀ ਅੱਧੀ ਮੱਕੀ ਪਾਰ ਕਰ ਗਿਆ ਯਾਰ।
ਇੱਕ ਪੈਂਤੀ।
ਹੱਸੋ ਨਾ ਯਾਰ, ਹੱਸੋ ਨਾ।
ਹੈ, ਅੱਧੀ ਮੱਕੀ ਪਾਰ ਕਰ ਗਿਆ ਓਏ। ਮੀਟਰ ਕਿੱਥੇ ਲੱਗਿਆ ਹੋਇਆ ਤੇਰੇ?
ਉਹਦਾ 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 ਟਾਈਮਿੰਗ, ਉਹਦਾ ਵੀਡੀਓ 'ਚ ਟਾਈਮਿੰਗ ਦਾ ਪਤਾ ਲੱਗੂ ਨਾ, ਹੱਸੋ ਨਾ।
ਲਓ ਜੀ, ਅੱਜ ਆਪਾਂ ਬੰਤ ਦੀਆਂ ਦਿਖਾਉਂਦੇ ਆ ਬੰਤ ਵਿਹਲੇ ਟਾਈਮ 'ਚ ਕੀ ਕਰਤੂਤਾਂ ਕਰਦਾ। ਆਹ ਦੇਖੋ, ਆਲੇ ਦੁਆਲੇ ਇੰਨਾ ਸੋਹਣਾ ਸੋਹਣਾ ਤੇ ਬੰਤ ਦੇਖ ਲਓ ਕਿੱਥੇ ਬੈਠਾ।
ਇਹਨੂੰ ਰੂੜੀ ਪਸੰਦ ਹੈ,
ਇਹਨੂੰ ਰੂੜੀ ਬਹੁਤ ਪਸੰਦ ਆ।
ਫੇਰ ਕੀ ਹੋ ਗਿਆ? ਜਗ੍ਹਾ ਤਾਂ ਸਾਰੀ ਛਾਪ ਨੇ, ਜਿੱਥੇ ਮਰਜ਼ੀ ਬੈਠ।
ਇਹ ਰੂੜੀ ਦਾ ਫੈਨ ਹੈ।
ਹਾਂ, ਉਹ ਰੂੜੀ ਦਾ ਨਹੀਂ, ਇੱਕ ਰੂੜੀ ਇੰਸਟਾ ਤੇ ਵੀ ਹੈ,
ਬੰਤ ਬਾਈ ਐਨੀ
ਕਿਹੜੀ
ਰੂੜੀ ਇੰਸਟਾ ਤੇ ਵੀ ਇੱਕ।
ਕਿਹੜੀ ਰੂੜੀ ਆ?
ਆਹੋ, ਹੈਗੀ ਇੱਕ।
ਹੈ
ਨਹੀਂ, ਇੱਕ ਉਹ ਵੀ ਉੱਗੇ ਹੋਏ ਨੇ।
ਕਿਹੜੀ ਰੂੜੀ ਦੀ ਗੱਲ?
ਉਹ ਤਾਂ ਛਤਰੀਆਂ ਨੇ,
ਕਾ
ਪੰਜਾਬੀ 'ਚ ਉਹਨਾਂ ਨੂੰ ਠੇਠ ਪੰਜਾਬੀ 'ਚ ਕੀ ਕਹਿੰਦੇ ਨੇ?
ਲੈ ਲੈ ਮੀਆਂ ਬਣਾ ਲਾ।
ਉਹਨਾਂ ਨੂੰ ਉਹ ਕਹਿੰਦੇ ਨੇ ਆਪਣਾ ਜੀ ਦਾਲ ਨਹੀਂ ਬਣਦੀ ਹੁੰਦੀ
ਹੂੰ,
ਨਹੀਂ ਨਹੀਂ ਨਹੀਂ, ਉਹ ਤਾਂ ਖੁੰਬਾਂ ਹੁੰਦੀਆਂ ਨੇ, ਇਹ ਤਾਂ ਕੁਝ ਹੋਰ ਨੇ।
ਖੁੰਬਾ, ਛਤਰੀਆਂ ਕਹਿੰਦੇ ਨੇ ਇਹਨਾਂ ਨੂੰ,
ਤੂੰ ਜਮਾਈ ਹੁਣ ਸਿਰਾ ਲਾਉਣਾ। ਰਹਿਣ ਦੇ।
ਕੀ ਕਹਿੰਦੇ ਨੇ?
ਛਤਰੀਆਂ।
ਅੱਛਾ, ਚਲੋ
ਹਾਂ ਚਲੋ, ਅੰਬਰੇਲਾ ਪਲਾਟ ਚੱਲ
ਚਲੋ ਅੰਬਰੇਲਾ ਪਲਾਂਟ।
ਅੰਬਰੇਲਾ ਪਲਾਂਟ।
ਚੱਲ ਆ ਜਾ।
ਐਕਸ਼ਨ।
ਘੱਟ ਹੀ ਬਹੁਤ ਪੈ ਗਿਆ ਇੱਥੇ। ਰੁਪਈਏ ਤਾਂ ਪੰਜਾਹ ਬੱਚੇ ਨੇ ਸਾਰੇ, ਅਜੇ ਪੀੜ ਲਿਆਉਣ ਵਾਲਾ ਪਿਆ, ਬੇੜਾ ਪੈ ਗਿਆ।
ਬੰਤ, ਮੈਂ ਤੂੰ ਅੱਜ ਵੀ ਰੋਈ ਜਾਨਾ। ਹਾਏ ਪਰਸ, ਮੈਨੂੰ ਲੱਗਦਾ ਖਾਸੀ ਕਮਾਈ ਹੋ ਗਈ ਮੁਰਗੀ ਫਾਰਮ ਚੋਂ।
ਆਹੋ ਹੋ ਗਿਆ, ਥੈਲੇ ਭਰਲੇ ਪੈਸਿਆਂ ਦੇ, ਮੈਂ ਬੇੜਾ ਤਾਂ ਬਹਿ ਗਿਆ ਕਿੱਥੇ ਦਾ।
ਆ ਦੇਖ ਕਿੱਡਾ ਝੋਲਾ ਭਰੀ ਬੈਠਾ ਪੈਸਿਆਂ ਦਾ।
ਆਹੋ ਭਰੀ ਬੈਠਾ, ਮੈਨੂੰ ਪੁੱਛ ਕੇ ਦੇਖ ਲੈ।
ਪਾ ਲਿਆ ਮੁਰਗੀ ਫਾਰਮ।
ਵਗ ਜਾ, ਮੇਰਾ ਦਿਮਾਗ ਨਾ ਖਾਇਆ।
ਲੈ ਹੈ,
ਪਾਇਆ ਤੀ ਕੱਛੇ ਦਾ ਬੇੜਾ ਬਹਿ ਗਿਆ ਬੇੜੀ ਬੈਠੀ ਵਾਲੇ ਦਾ।
ਹੁਣ ਤੇਰੇ ਮੁਰਗੀ ਫਾਰਮ ਨੂੰ ਕੀ ਹੋ ਗਿਆ
ਮੁਰਗੀਆਂ ਲੈ ਜਾਂਦਾ ਕੋਈ ਚੱਕ ਕੇ। ਗੋਗੜਾ ਵਰਗੀਆਂ ਮੁਰਗੀਆਂ ਤੀ, ਇੰਨਾ ਇੰਨਾ ਫੀਡ ਪਾਉਣਾ ਮੈਂ, ਪੰਜ ਪੰਜ ਕਿਲੋ ਦੀ ਇੱਕ ਮੁਰਗੀ ਤੀ, ਬੇੜਾ ਬਹਿ ਗਿਆ ਕਿੱਥੇ ਦਾ, ਚੱਕ ਕੇ ਲੈ ਜਾਂਦਾ ਤੀਏ ਦਿਨ।
ਹੈ?
ਪੰਜ ਤਿੰਨ ਮੁਰਗੀਆਂ ਰਹਿ ਗਈਆਂ ਤੀ, ਦੋ ਤੋਂ ਰਾਤ ਮੁੰਡੇ ਆ ਗਏ, ਉਹ ਬਣਾ ਕੇ ਖਾ ਗਏ, ਕਰੇਗੀ ਉਹ ਜੀਡੀ ਲਾਉਂਦੀ ਕੱਲੀ।
ਮੈਨੂੰ
ਹੁਣ ਮੈਂ ਸੋਚਿਆ, ਮੈਂ ਕਿਹਾ ਚੱਲ।
ਨਾ ਮੈਨੂੰ ਐਂ ਦੱਸ, ਕਿੰਨੀਆਂ ਕੁ ਮੁਰਗੀਆਂ ਪਾਈਆਂ ਤੂੰ?
ਹੈਗੀ ਤੀ ਮੁਰਗੀ ਢਾਈ ਸੌ ਮੁਰਗੀ ਤੀ।
ਢਾਈ ਸੌ ਮੁਰਗੀ, ਫਿਰ ਸਿੱਧਾ ਢਾਈ ਸੌ ਤਾਂ ਅੰਡਾ ਲਾ ਲੈ।
ਹਾਂ, ਆਂਡੇ ਵੀ ਲੈ ਜਾਂਦੇ ਨੇ ਚੱਕ ਕੇ ਲੋਕ ਬੇੜੀ ਬੈਠੀ ਵਾਲੇ, ਇੱਕ ਅੰਡਾ ਨਹੀਂ ਵੇਚਿਆ ਮੈਂ। ਇੱਕ ਦਿਨ ਦੋ ਆਂਡੇ ਬੱਚੇ ਤੀ ਨੇਮ ਦਬਾ ਲੈ, ਦੋ ਜਵਾਕ ਜੱਗੋ ਖੱਟੇ ਨੇ, ਮੈਂ ਆਪਦੇ ਦੋ ਅੰਡਿਆਂ ਦਾ ਆਮਲੇਟ ਬਣਾ ਕੇ ਖਾਦਾ, ਨਹੀਂ ਮੈਂ ਅੰਡਾ ਮੂੰਹ ਤੇ ਧਰ ਕੇ ਨਹੀਂ ਦੇਖਿਆ।
ਹੈਂ, ਇਹੋ ਜਿਹਾ ਕਿਹੜਾ ਤੇਰੀਆਂ ਮੁਰਗੀਆਂ ਚੱਕਦਾ?
ਹੈਗਾ ਕੋਈ ਵਿੱਚ ਬੇੜਾ ਬਹਿੰਦਾ ਅਨਗਮਾਂਡ ਤੋਂ ਕਿਸੇ ਦਾ। ਆਪਾਂ ਤਾਂ ਇਹ ਕਹਿੰਦੇ ਹਾਂ, ਪਰਮਾਤਮਾ ਮਰਦੇ ਪਰ ਜਿਹੜਾ ਆਪਣੇ ਨਾਲ ਕਰਦਾ।
ਬੰਤ ਬੰਤ, ਮੈਂ ਉਹ ਮੈਨੂੰ ਲੱਗਦਾ ਮੈਨੂੰ ਤਾਂ ਤਰਸ ਆਉਣ ਲੱਗ ਗਿਆ ਤੇਰੇ ਤੇ। ਤੇਰਾ ਤਾਂ ਸਾਰਾ ਪਿੰਡ ਬੈਰੀ ਬਣਿਆ ਹੋਇਆ ਹਨਾ,
ਬਾਈ ਤਾਂ ਮੈਨੂੰ ਪਤਾ ਕਿਹੜਾ ਮੇਰਾ, ਜਦਾਂ ਮੇਰੀ ਜੜ ਥੱਲੇ ਆ ਗਿਆ ਛੱਡਦਾ ਨਹੀਂ ਮੈਂ।
ਤੇਰਾ ਕੰਮ ਨਹੀਂ ਚੱਲਣ ਦਿੰਦੇ।
ਹਾਂ,
ਦੇਖ ਬਾਈ, ਮੈਂ ਤੈਨੂੰ ਸਲਾਹ ਤਾਂ ਦੇ ਕੇ ਗਈ ਸੀ ਵੀ ਤੇਰੀਆਂ ਮੁਰਗੀਆਂ ਜਾਂ ਤਾਂ ਮਰ ਜਾਣਗੀਆਂ ਜਾਂ ਤੇਰਾ ਚੱਲਦਾ ਨਹੀਂ ਪੋਲਟਰੀ ਫਾਰਮ ਜਾਂ ਜਿਹੜਾ ਕਹਿੰਦੇ ਆ ਇਹ, ਪਰ ਤੂੰ ਮੰਨੀ ਨਹੀਂ ਹੈਗੀ ਹਨਾ।
ਮਲੰਗੜੇ ਨੇ ਲੋਕ ਵਿੱਚ ਸਵਾਦ ਲੈਂਦੇ ਨੇ ਗੱਲਾਂ ਦਾ।
ਲੋਕ ਤਾਂ ਬਾਲੇ ਹਰਾਮੀ ਨੇ
ਹਾਂ, ਕੁੱਤੇ ਨੇ ਲੋਕ, ਜਾਣ ਹੈ ਨਹੀਂ ਜਾਣ ਪ੍ਰਾਣ ਮਰੇ ਪਏ ਨੇ, ਉਹ ਮੁਰਗੇ ਖਾਂਦੇ ਨੇ।
ਖਬਰੇ।
ਐ ਗਰੀਬ ਦੇ ਮੁਰਗੇ ਚੋਰੀਆਂ ਚੱਕ ਚੱਕ ਕੇ ਨਹੀਂ ਤੁਹਾਡੇ ਤੇ ਜਾਨ ਪੈਂਦੀ, ਐ ਨਹੀਂ ਤੁਹਾਡੇ ਬੱਬਰ ਭਰਦੇ। ਦਸੇ ਨੌਹਾਂ ਦੀ ਕਿਰਤ ਕਰਕੇ ਫੇਰ ਬੱਬਰ ਭਰੂ ਤੁਹਾਡਾ।
ਉਹ ਤਾਂ ਗੱਲ ਠੀਕ ਆ ਬੰਤ, ਤੈਨੂੰ ਮਾੜੀ ਮੋਟੀ ਸੂਹ ਹੈਗੀ ਆ ਵੀ ਕਿਹੜਾ ਤੇਰੀ ਮੁਰਗੀਆਂ ਚੱਕ ਕੇ ਲੈ ਜਾਂਦਾ?
ਹਾਂ, ਬੇੜਾ ਬਹਿੰਦਾ ਮੈਨੂੰ ਪਤਾ, ਬੰਦਾ ਮੈਨੂੰ ਅੜ ਜਾਣ ਦੇ ਜੱਦੇ ਅੜ ਗਿਆ।
ਫਿਰ ਫੜ ਲੈ ਕੰਜਰ ਨੂੰ ਜਾ ਕੇ।
ਹਾਂ, ਪਤਾ ਤਾਂ ਹੈ ਤੇਰੇ ਪ- ਪੈੜਾਂ ਦਿਖਾ ਮੈਨੂੰ, ਚੱਪਲਾਂ ਦਿਖਾਈ।
ਮੇਰੀਆਂ ਪੈੜਾਂ, ਮੇਰੀ ਚੱਪਲਾਂ ਨੂੰ ਕੀ ਹੋਇਆ?
ਚੱਪਲ ਕੱਢ, ਚੱਪਲ ਕੱਢ, ਇਹਨੂੰ ਪੁੱਠੀ ਕਰ ਚੱਪਲ ਨੂੰ।
ਲੈ ਦੇਖ ਲੈ,
ਚੱਪਲਾਂ ਬਦਲ ਕੇ ਆਈਆਂ ਤੂੰ ਉੱਥੇ ਪੈੜਾਂ ਦੇਖਦਾ ਮੈਂ ਰੋਜ਼ ਫਾਰਮ।
ਤੇਰੇ ਕਹਿਣ ਦਾ ਕੀ ਮਤਲਬ ਆ?
ਹਾਂ, ਪਤਾ ਲੈ ਲੈ, ਤੈਨੂੰ ਕਿਉਂ ਨਹੀਂ ਪਤਾ?
ਹੈ ਮੈਨੂੰ ਤਾਂ ਤੇਰੇ ਫਾਰਮ ਦਾ ਨਹੀਂ ਪਤਾ ਕਿੱਥੇ ਆ।
ਸਾਰਾ ਸਾਰੇ ਕਿਤੇ ਤਾਂ ਭੌਂਕਦੀ ਫਿਰਦੇ, ਤੂੰ ਟਿਕਦੀ ਆ।
ਤੂੰ ਮੇਰੇ ਤੇ ਨਾ ਐਵੇਂ ਸ਼ੱਕ ਜਾਣਾ ਕਰੀ ਜਾਇਆ ਕਰ,
ਹਾਂ, ਉਹ ਫਿਰਦੀ ਹੁੰਦੀ ਆ ਪਿੰਡ ਦੀ ਪਰਲੀ ਫਿਰਨੀ ਤੇ।
ਫਿਰ ਤੇਰੀ ਲੱਤਾਂ ਨਾਲ ਫਿਰਦੀ ਆ।
ਹਾਂ, ਫਿਰਦੀਆਂ ਟਿਕਦੀਆਂ ਤੂੰ, ਤੈਨੂੰ ਸਾਰਾ ਪਤਾ ਵੀ ਕਿੱਥੇ ਕੀ ਹੈ, ਕਿੱਥੇ ਕੀ ਹੈ।
ਮੈਨੂੰ ਮੇਰਾ ਟੱਬਰ ਨਹੀਂ ਰੋਕਦਾ, ਤੂੰ ਕੌਣ ਆ ਮੈਨੂੰ ਕਹਿਣ ਵਾਲਾ?
ਹਾਂ, ਰੋਕਣ ਵਾਲਾ ਕੋਈ ਨਹੀਂ। ਜਿੱਦਾਂ ਫਸ ਗਈ ਮੁਰਗੀ ਚੱਕਦੀ, ਤੈਨੂੰ ਇੰਨੀ ਗੱਲ ਦੱਸਤੀ, ਵੱਢ ਕੇ ਫਾਰਮ 'ਚ ਹੀ ਦੱਬੂ ਮੈਂ। ਮੈਂ ਵੀ ਅੱਕਿਆ ਪਿਆ ਹੁਣ, ਮੈਂ ਦੁਖੀ ਅੱਡੇ ਨੂੰ ਨਹੀਂ ਛੇੜਦੇ ਉਹਦਾ, ਮੈਂ ਬਹੁਤ ਦੁਖੀ ਆ।
ਮੈਂ ਕਦੋਂ ਚੱਕੀ ਆ ਤੇਰੀ ਮੁਰਗੀ? ਹੈਂ, ਹੱਦ ਹੋ ਗਈ। ਦੋ ਲੱਡੂ ਤਾਂ ਕੀ ਖਿਲਾਣੇ ਆ ਮੁਰਗੀ ਫਾਰਮ ਖੋਲੇ ਦੇ, ਉਲਟਾ ਮੇਰੇ ਸਿਰ ਇਲਜ਼ਾਮ ਲਾਤਾ।
ਮੇਰੇ ਤਾਂ ਮੁਰਗਾ ਖਾ ਗਿਆ, ਤੈਨੂੰ ਲੱਡੀਆਂ ਦੀ ਹੋ ਰਹੀ ਆ ਬੇੜੀ ਬੈਠੀ ਵਾਲੀ ਕਾਲੀ ਮੂੰਹ ਵਾਲੀ ਵਗ ਜਾ ਰੋ। ਤੇਰੀ ਤਾਂ ਉਹੀ ਕਾਲੀ ਜੀਭ ਆ।
ਕਿੰਨੇ ਖਾਏ
ਕਿੰਨੇ ਕੰਮ ਸਟਾਰਟ ਕਰੇ ਮੈਂ, ਸਾਰੇ ਕੰਮ ਫੇਲ ਕਰਾਤੇ ਤੇਰੀ ਕਾਲੀ ਜੀਭ ਨੇ।
ਨਾ, ਕਿੰਨੇ ਖਾਈ ਆ ਤੇਰੀ ਮੁਰਗੀ? ਸਾਫ ਸਾਫ ਕਹਿ, ਜੇ ਤੇਰੀਆਂ ਖਾਖਾਂ ਨਾ ਪਾੜ ਦੂੰ, ਮੂੰਹ ਤੇ ਨਾ ਲਾ ਮੇਰਾ।
ਹਾਂ, ਛਾਪ ਛਾਪ ਕਹੇ। ਹਾਂ, ਉਦੋਂ ਕਹਿ ਮੈਂ ਆਟੋ ਪਾਇਆ, ਉਦੋਂ ਤਾਂ ਕਹਿ ਕਹਿੰਦਾ ਕਹਿੰਦੀ ਤੇਰਾ ਆਟੋ ਜੇ ਪਲਟ ਗਿਆ, ਤੇਰਾ ਬੇੜਾ ਬੈਠ ਗਿਆ, ਉਹਦੀ ਪਲਟ ਗਿਆ, ਦੋ ਸਵਾਰੀਆਂ ਮਰੀਆਂ, ਛੇ ਲੱਖ ਰੁਪਇਆ ਦਿੱਤਾ ਮੈਂ ਸਵਾਰੀਆਂ ਨੂੰ।
ਫਿਰ ਉਹ ਤਾਂ ਤੇਰਾ ਪਲਟਣਾ ਹੀ ਸੀ, ਮੈਂ ਤਾਂ ਤੈਨੂੰ ਪਹਿਲਾਂ ਦੱਸਦਾ।
ਹਾਂ, ਪਲਟ ਨਾਲੇ ਮੇਰਾ ਆਟੋ ਪਲਟਿਆ। ਕੁੱਤਾ ਵਾਂਗੂ ਰੱਖਿਆ ਹੋਇਆ ਤੀ ਆਟੋ, ਕੁੱਤਾ ਵਾਂਗੂ ਮੁਰਗੀਆਂ ਪਾਲੀਆਂ ਵਾ, ਬੇੜਾ ਬਹਿ ਜੇ ਕਿਸੇ ਦਾ। ਪਤਾ ਤਾਂ ਹੈਗਾ ਜਿਹੜਾ ਲਾਲ ਪੀਲੇ ਸੂਟ ਪਾ ਕੇ ਘੁੰਮਦਾ ਮਰੂ। ਪਤਾ ਕਹਿੰਦੇ ਆ ਤੈਨੂੰ ਕਿਹਾ ਮੈਂ।
ਬੇ ਮੈਨੂੰ ਨਾ ਕਹਿ ਦੀ। ਫੇਰ ਆ ਪੀਲਾ ਸੂਟ ਤਾਂ ਮੈਂ ਹੀ ਪਾਈ ਫਿਰਦੀ ਆ।
ਹਾਂ, ਹੋਰ ਕੀ ਹੈ ਜੀ ਉਰੇ ਕਿਸੇ ਦੇ? ਫਿਰ ਤੇ ਐ ਸਮਝਣਾ ਐ ਸਮਝ ਲੈ ਫਿਰ, ਜਾ ਕਹਿਤਾ ਤੈਨੂੰ ਕਹਿਤਾ ਫਿਰ।
ਉਹੀ ਲੰਦਾ ਮੇਰੇ ਤੇ ਦੰਦਾ ਧਰ ਰੱਖਿਆ। ਜੇ ਕੋਈ
ਹਾਂ, ਦੰਦਾ ਤਾਂ ਤੇਰਾ ਹੱਕ ਕੀ ਆ ਉਰੇ ਆਉਣ ਦਾ? ਤੂੰ ਸਵਾਦ ਲੈਣੀ ਆ ਗੱਲਾਂ ਦੇ ਤਾਂ ਪੁੱਛਦੀ ਆ ਤੂੰ ਜਾਣ ਜਾਣ।
ਤੂੰ ਮੈਨੂੰ ਕਿਵੇਂ ਰੋਕ ਲੇਗਾ ਆਉਣ ਤੋਂ?
ਹਾਂ, ਫਿਰ ਤੇਰਾ ਕੀ ਹੱਕ ਆ ਉਰੇ ਆਉਣ ਦਾ ਸਾਡੇ ਘਰੇ?
ਮਾੜੀ ਮੋਟੀ ਕੋਈ ਤੇਰੀ ਸੂਹ ਖਬਰ ਲੈਣ ਆਉਂਦਾ ਨਹੀਂ ਤਾਂ ਤੈਨੂੰ ਮਰੇ ਨੂੰ ਕੋਈ ਪੁੱਛੇ।
ਹਾਂ, ਮਰੇ ਨੂੰ ਨਾ ਪੁੱਛੇ। ਕਦੇ ਪੁੱਛਿਆ ਤਾਂ ਵੀ ਭਾਈ ਕੁਝ ਖਾ ਪੀ ਲੈ, ਤਾਂ ਕਦੇ ਪ- ਪਤਾ ਲੈ ਵੀ ਦਵਾਈ ਬੂਟੀ ਦੀ ਲੋੜ ਆ ਕਿ ਸਵਾਦ ਲੈਣੀ ਆ, ਕਿ ਲੱਡੂ ਖਵਾ ਦੋ।
ਤੇਰੇ ਇੰਨੀਆਂ ਮੁਰਗੀਆਂ ਪਾਈਆਂ, ਇੱਕ ਮੁਰਗੀ ਤੂੰ ਬਣਾ ਕੇ ਖਾ ਲਿਆ ਕਰ।
ਹਾਂ, ਬਣਾ ਕੇ ਖਾ ਲਾ, ਮੈਂ ਤਾਂ ਖਾਂਦਾ ਨਹੀਂ, ਮੈਂ ਤਾਂ ਛੱਤ ਜਾਣਾ। ਆਪਾਂ ਤੱਕ ਕੋਈ ਨਹੀਂ ਖਾਂਦੇ ਮੁਰਗੀ।
ਫੁੱਟੇ ਮੂੰਹ ਤੇਰਾ।
ਬੇੜਾ ਬਹਿ ਗਿਆ ਇਹ ਜਾਂਦਾ। ਪਤਾ ਕਹਿਣਾ ਇਹ ਪਰਮਾਤਮਾ ਮਰਦੇ ਪਰਾਂ ਜਿਹੜਾ ਆਪਣੇ ਨਾਲ ਐਂ ਜਿਹਾ ਕਰਦਾ ਹੈ। ਥਾਂ ਤੇ ਰਹਿ ਜਾ, ਮੰਜੇ ਤੇ ਹੀ ਰਹਿ ਜਾ ਬੈਠਾ।
ਮੈਂ ਕਹਿੰਨੀ ਆ ਆਪ ਦੀ ਮੁਰਗੀਆਂ ਤੇ ਨਾ ਸਿਕਿਉਰਿਟੀ ਰੱਖ ਲੈ, ਇੱਕ ਬੰਦਾ ਰੱਖ ਲੈ ਜਿੱਥੇ ਇੰਨਾ ਮੁਰਗੀ ਫਾਰਮ ਪਾਇਆ, ਉਹ ਤੈਨੂੰ ਦੱਸ ਦੂਗਾ ਕਿਹੜਾ ਤੇਰੇ ਮੁਰਗੀਆਂ ਚੱਕਦਾ।
ਹਾਂ, ਆਹ ਸਿਕਿਉਰਿਟੀ ਰੱਖੀ ਹੋ ਭੈਣ, ਸਿਕਿਉਰਿਟੀ ਹੁਣ ਮੁਰਗੀ ਤਾਂ ਕਰੇਗੀ, ਹੁਣ ਕੀ ਰੱਖਾਂ ਮੈਂ ਸਿਕਿਉਰਿਟੀ?
ਜੱਸੀ, ਸੌਰੀ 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 ਸੌਰੀ।
ਹਾਂ, ਮਤਲਬ ਮੇਰੀਆਂ ਲੱਤਾਂ ਨਹੀਂ ਹੈਗੀਆਂ? ਮੇਰੀਆਂ ਫੜੀ ਫੜੀ ਬੰਤੇ ਨੂੰ, ਮੇਰੀਆਂ ਲੱਤਾਂ ਨਹੀਂ ਹੈਗੀਆਂ।
ਕਹਿੰਦਾ ਮੁਰਗੀ ਦਾ ਇੱਕ, ਕਹਿੰਦਾ ਮੈਂ ਸਰਸੇ ਜਾਣਾ ਯਾਰ,
ਕਦੀ ਸਿਕਿਉਰਿਟੀ ਰੱਖ ਲਾ ਹੋਰ ਫਿਰ ਕੀ ਹੋ ਗਿਆ?
ਤੜਕਾ ਤੜਕਾ ਲਾਉਣ ਵਾਲੇ ਨਹੀਂ ਦੱਸ
ਕੱਟਣਾ ਪਊਗਾ।
ਨਹੀਂ
ਸਕਦੇ।
ਨਹੀਂ, ਡਾਇਰੈਕਟ ਨਹੀਂ ਕਹਿੰਦੇ ਉਹ। ਲੈ
ਆਹ ਦੇਖ ਲਓ ਜੀ, ਹੁਣ ਇਹਨਾਂ ਦੇ ਪੈਣਗੀਆਂ। ਇਹ ਹੁਣ ਸ਼ਾਰਟ ਚੱਲਦੇ ਦੇ ਵਿੱਚ ਹੱਸੇ ਨੇ,
ਇਹ ਸੌਰੀ, ਪਹਿਲੇ ਪਹਿਲੇ ਇੱਕ ਵਾਰੀ ਹੱਸੇ, ਅੱਜ ਤਾਂ ਅੱਜ ਤਾਂ ਸਿਰਫ ਇੱਕ ਵਾਰੀ ਹੱਸੇ ਆ।
ਟੇਡਾ
ਇੱਕ ਇੱਕ ਗਲਤੀ ਤਾਂ ਕੋਈ ਵੀ ਮਾਫ ਕਰ ਦਿੰਦਾ।
ਤੇ ਪਹਿਲਾਂ ਵੀ ਤਾਂ ਹੱਸਦੀ ਸੀ।
ਇਹਦਾ ਹੈ ਹੀ ਮੈਂਟਲ ਆ, ਮੈਂ ਤਾਂ ਦੇਖ ਲਈ। ਇੱਕ ਮਾਰੂ ਜੁੱਤੀ ਇਹਦੇ ਛੱਤ।
ਦੇਖ ਲਈ ਨਾ, ਕਰੈਕਟ ਹੈ ਨਾ ਇਹ।
ਬੰਤ, ਤੂੰ ਵੀ ਇਹਦੇ ਨਾਲ ਰਲ ਗਿਆ।
ਤੂੰ ਵੀ ਬਣਾ ਲੈ ਫਿਰ ਵੀਡੀਓ।
ਹਾਂ, ਫਿਰ ਤੂੰ ਕਿਉਂ ਸੀ?
ਹਾਏ ਲੈ ਫੜ, ਬਣਾ ਦੇ।
ਮੈਂ ਨਹੀਂ ਬਣਾਉਂਦੀ
ਚੱਲ
ਹਾਏ ਦੇਖੀ, ਮੇਰਾ ਸਾਰਾ ਸਿਰ
ਨਾ ਮੈਂ।
ਕੋਈ ਨਾ, ਬਣਾ ਦੇ ਜੱਚੀ ਜੱਚੀ, ਹੈਲੋ,
ਖਰਾਬ ਹੋ ਗਿਆ, ਬਣਾ ਦੇ ਜੱਸੀ।
ਹੂੰ ਇਹ ਸ਼ਰਾਰਤਾਂ ਕਰਦੀ ਐ।
ਬਣਾ ਦੇ, ਭੈਣ ਬਣ ਕੇ ਬਣਾ ਦੇ ਇਹਨਾਂ।
ਮੇਰੀ ਬੈਠੀ ਦੀਆਂ ਲੱਤਾਂ ਥੱਕ ਗਈਆਂ।
ਚੱਲ ਕੋਈ ਨਾ,
ਕੁੱਟ ਦਾਂਗੇ।
ਪਾਣੀ ਦਾ ਗਲਾਸ ਪੁੱਛਦੇ ਨਹੀਂ, ਘੁੱਟ ਦਾਂਗੇ।
ਇਹ ਤਾਂ ਮੈਂਟਲ ਦੀ। ਹਾਂ,
ਆਹ ਦੇਖ ਲਓ ਜੀ,
ਗਲਾ ਘੁੱਟ ਦਿੰਦੇ ਆ।
ਹਾਏ
ਇਹ ਬਹੁਤ ਕਮੀਨੀ ਹੈ, ਗੱਲ ਗੱਲ ਤੇ ਦੰਦ ਕੱਢਣ ਲੱਗ ਜਾਂਦੀ ਹੈ, ਤੇ ਜਦੋਂ ਤਾਂ ਹਾਸੇ ਵਾਲੀ ਗੱਲ ਹੁੰਦੀ ਉਦੋਂ ਇਹ ਰੋਂਦੀ ਹੈ।
ਹਾਂ, ਸਹੀ ਗੱਲ ਹੈ
ਜਿਆਦੀ ਗੱਲ ਹੈ ਆ ਬੰਤ ਨੂੰ ਪੁੱਛ ਲਓ।
ਨਾ, ਇਹ ਗੱਲ ਸਹੀ ਹੈ ਭਾਈ, ਇਹ ਜੱਛੀ ਦੀ ਕੁੜੀ ਦੀ ਗੱਲ ਸਹੀ ਹੈ। ਇਹ ਮੈਂਟਲ ਦਿਮਾਗ ਹੈ ਇਹਦੀ, ਤਨੌਲਿਓਂ ਦਵਾਈ ਚੱਲਦੀ ਹੈ ਦਿਮਾਗ 'ਚ।
ਇਹ ਹੱਸਣ ਵਾਲੀ ਗੱਲ ਤੇ ਰੋਂਦੀ ਹੈ ਨਾ।
ਕੀ ਕਰਾਂ, ਇਹ ਦਵਾਈ ਮੁੱਕੀ ਪਈ ਆ ਧਨੌਲੇ ਦੀ, ਕੀ ਕਰਾਂ?
ਰੋਂਦੀ ਹੈ ਤਾਂ ਮੈਂਟਲ।
ਦਵਾ ਨਹੀਂ ਗਿਆ ਮੈਨੂੰ ਕੋਈ, ਹੁਣ ਮੈਂ ਰੋਣਾ।
ਤੇਰੇ ਜੋਗੇ ਪੈਸੇ ਨੇ ਸਾਡੇ ਕੋਲੇ।
ਹਾਂ, ਪੰਜ ਹਜ਼ਾਰ ਚੜੇ ਮਹੀਨੇ ਕਿਹੜਾ ਲਾਵੇ ਤੇਰੇ ਹੈ?
ਹੋਰ ਸਾਡੀਆਂ ਤਾਂ ਮੁਰਗੀਆਂ ਖਾ ਗਈ,
ਮੁਰਗੀਆਂ ਖਾ ਗਈ ਤੂੰ, ਤੇਰਾ ਤਾਂ ਨੀ ਬੱਬਰ ਭਰਿਆ।
ਕਿਹੜੇ ਖੰਜਰ ਦੀ ਮੁਰਗੀ ਖਾਈ ਆ? ਉਹ ਬਦਨਾਮ ਕਰਕੇ ਰੱਖਿਆ ਹੋਇਆ।
ਨਾਲੇ ਮੁਰਗੀਆਂ, ਨਾਲੇ ਤਾਂ ਚੋਰੀਆਂ ਮੁਰਗੀਆਂ ਖਾ ਗਈ ਸਾਡੀਆਂ।
ਸੱਗੂ ਵਾਲੇ ਦਾ ਚਿਕਨ ਖਾਂਦੀ ਐ।
ਹਾਂ, ਹਜੇ ਉੱਤੋਂ ਕਹਿੰਦੀ ਐ ਮੈਨੂੰ ਦਵਾਈ ਦਵਾ ਕੇ ਲਿਆਓ।
ਹੋਰ
ਕਿਹੜੀਆਂ ਮੁਰਗੀਆਂ ਖਾਧੀਆਂ ਤੇਰੀਆਂ?
ਤੈਨੂੰ ਮਾਰੂੰਗਾ ਕੰਨ ਤੇ, ਸਾਰਾ ਤਾਂ ਫਾਰਮ ਵਿਹਲਾ ਕਰਤਾ।
ਇੱਕ ਤਾਂ ਮੈਂ ਮਾਰਤੀ, ਦੋ ਰਹਿ ਗਈਆਂ।
ਹਾਂ,
ਲੈ ਜੱਸੀ ਬਣਾਈ।
ओ my God, अब मैं अब मैं बोलूंगा, पानी के नीचे बोलूंगा, मैं चट्टानों के बीच, चट्टानों के बीच तरफ मैं बोलूंगा।
ਪੰਜ ਵੀਡੀਓ ਤੇ ਬੰਦ ਪਈ। ਚੱਲ।
कैसे हो मेरी आवाज गूंजेगी चट्टानों में। पानी का बहाव बहुत ज्यादा है, अभी मैं नीचे जा रहा हूँ,
ਐ ਦੂਆ ਫੋੜੇ ਪੈਣਗੇ ਘੰਟਾ।
अभी जा रहा हूँ ना नीचे। चलो, अगर जिंदा बचा साथियों तो फिर मिलेंगे, नहीं तो ऐसे शार्क मछलियों को सलाम करते रहना, मैं उसी के किसी के पेट में हूँ। वाहेगुरु।
ਮਛਲੀ ਬਣ ਕੇ। ਕੈਸੇ ਉਹਦਾ ਗਿਆ ਨੀ। कैसे हो कहीं नहीं।
हाँ, पानी ने मुझे अपनी अपने पंजों में झटक लिया, जिससे मुझे बोला नहीं गया। My God, अब दोबारा कोशिश करेंगे, देखते हैं,
ਮੈਂ ਕਿਤੇ ਬੋਲੀ ਜਾਂਦਾ ਵਿੱਚ ਕੁਛ।
अब दोबारा बोलेंगे।
हमारा कैमरा भी खराब हो सकता है।
ओ my God,
ਚੱਲ ਲੈ ਲਾਂਗੇ ਕੈਮਰਾ ਤਾਂ।
अब देखते हैं दोबारा, दो मिनट मुझे सांस लेने दो।
ਦੋ ਸਾਲ ਹੋਰ ਮਿਹਨਤ ਕਰ ਲੂਏ।
हाँ, कैसा लग रहा है? अच्छा, ਓ ਮਾਈ ਗॉड।
ਤੂੰ ਦੇਖ ਕੈਸਾ ਲੱਗ ਰਿਹਾ, ਸਾਨੂੰ ਤਾਂ ਵਧੀਆ।
ਲੈ ਵੀ ਮਿੱਤਰੋ, ਆਏ ਨੇ ਅੱਜ ਚਾਰ ਪਵਾਉਣ ਸਾਰੇ ਯਾਰ ਦੋਸਤ ਮੇਰੇ ਆਹ ਨੇ। ਕੈਸੇ ਹੋ? ਗਗਨ, ਉਦੇ, ਸੇਠ, ਨਾਮ ਦੱਸ।
ਮਹਿਕ।
ਮਹਿਕਪ੍ਰੀਤ ਆਤੀ ਮੇਰੀ ਮਹਿਕ ਜਾਣ ਹੈ।
ਸਾਹਿਬ।
ਸਾਹਿਬਪ੍ਰੀਤ, ਇਹ ਵੀ ਮੰਦਾ ਗੁੱਡਾ ਆਪਣਾ। ਮਿੱਕੀ ਮਾਊਸ ਬੈਠਾ, ਕੈਸੀ ਹੋ?
ਠੀਕ ਹੈ।
ਇਹ ਸਾਰੇ ਅੱਜ ਚਾਰ ਪਾ ਰਹੇ ਨੇ ਉਰੇ ਮਿਰਜ਼ਾਪੁਰ। ਇਹ ਆ ਚੱਲਦਾ ਟਰੈਕਟਰ ਇਹਨਾਂ ਦਾ, ਆ ਬੈਠਾ ਹੈੱਡ ਸਾਡਾ, ਇਹਦੇ ਹੱਥ ਹੈ ਸਾਰਾ ਚਾਰ ਦੀ ਡੋਰ। ਹੁਣ ਵਧੀਆ ਘਟੀਆ ਆ ਜਾਨੀ ਆ ਰਿਹਾ ਇਧਰੋਂ। ਮੌਸਮ ਵੀ ਬਹੁਤ ਸੁਹਾਣਾ ਹੈ ਅੱਜ, ਰੋਮਾਂਚਕ ਹੈ। ਹੈ ਤੋੜ ਲਿਆ ਕੁੱਕੜੀਆਂ ਜਿੰਨੀਆਂ ਮਰਜ਼ੀ।
ਆਇਆ
ਆਇਆ ਹੁਣ ਰੇੜੀ ਧਰਨੇ ਨੇ ਕਿਹਾਗਾ ਯਾਰ, ਜਵਾਕ ਖਾ ਲੈਣਗੇ ਭੈਣ ਦੀ ਡਾਂਗ ਨੇ।
ਓਏ ਵਗ ਜੋ, ਵਗ ਜਾ, ਵਗ ਜਾ।
ਬੱਖੀ ਦਾ ਵਗ ਜੂ। ਗੈਲ ਗੁੱਲੀ ਜੇ ਚੱਕੀ ਆ ਜਾ ਓਏ।
ਜਾ ਵਗ ਜਾ। ਤੋੜ ਲਿਓ, ਤੋੜ ਲਿਓ।
ਜਵਾਕ ਚੱਬ ਲਾਂਗੇ।
ਉਹ ਵੀ ਬੰਤ ਪ੍ਰਧਾਨ ਨਾਲ ਲੱਗੀ ਸ਼ਰਤ, ਕਹਿੰਦਾ ਮੈਂ ਆ ਮੱਕੀ ਵਿੱਚ ਦੀ ਭੱਜ ਕੇ ਲੰਘੂ, ਪਰਲੇ ਪਾਸੇ ਲੰਘਣਾ। ਦੇਖੋ
ਐਂ ਕਰ, ਮੋਟਰਸਾਈਕਲ ਮੋੜ ਕੇ ਖੜਾ ਇਹਦੇ ਚੱਕ ਲੈ ਜਾਣਾ ਪਊ ਇਹਦਾ ਹੈ। ਉਹ ਮੋਟਰਸਾਈਕਲ ਮੋੜ ਕੇ ਖੜਾ ਵਾਲਾ, ਇਹ ਚੱਕ ਲੈ ਜਾਣਾ ਪਊ।
ਹੈ ਹਾਲ ਕੋਈ ਨਾ ਦੇਖਦੇ,
ਡਾਕਟਰ ਉਰੀ ਫੋਨ ਕਰ ਲੈ ਪਹਿਲਾਂ ਹੀ।
ਭੱਜ ਕੇ ਲੰਘਣਾ ਪਊ ਕਹਿੰਦੇ।
ਲੈ ਕਹਿੰਦਾ ਭੈਣ ਦੀ ਜੌਨਸਨਾ।
ਹੈਂ
ਖੜ ਜਾ। वन फोर वन टू थ्री पे भागूंगा। एक सौ अस्सी की स्पीड प्रति घंटा, एक सौ अस्सी की स्पीड पे भागूंगा आज।
ਸ਼ਰਤ ਲੱਗ ਗਈ,
मैंने वो जंगल पार करना है सामने वाला है। ਮੇਰੇ ਨਾਲ ਭੱਜਣਾ ਪਊ।
ਮੈਂ ਹੋ ਜੰਗਲ ਪਾਰ ਕਰਨਾ ਵੀਰੇ।
ਸ਼ਰਤ ਕੋਈ ਬਾਹਲੀ ਵੱਡੀ ਨਹੀਂ, ਠੰਡੇ ਦੀ ਸ਼ਰਤ ਹੈ, ਬਾਹਲੀ ਮਹਿੰਗੀ ਨਹੀਂ ਲਾਉਂਦੇ ਹੁੰਦੇ ਸ਼ਰਤ ਅਸੀਂ।
ਚੱਲੀਏ ਚੱਲੀਏ ਚੱਲ।
ਕੀ ਹੋ ਗਿਆ? ਇਹਦਾ ਥੋੜੀ ਦੂਰੀ ਗਿਆ, ਚੱਕ ਕੇ ਲਿਆਓ ਗਾਮੇ। ਲੈ ਮੈਨੂੰ ਫੜਾ ਫੋਨ ਗਾਮੇ, ਮੈਨੂੰ ਫੜਾ ਜਾ ਫੋਨ, ਤੁਸੀਂ ਚੱਕ ਕੇ ਲਿਆਓ। ਇਹਦਾ ਮੈਨੂੰ ਲੱਗਦਾ ਪਲਾਂਗੀ ਦੋ ਗਿਆ, ਇਹਦਾ ਪਲਾਂਗੀ ਦੋ ਗਿਆ,
ਓਏ ਉਹ ਲੱਤ ਗਈ।
ਚੱਕ ਕੇ
ਲੱਤ ਉਹ ਖੜ ਜਾ, ਉਹ ਖੜ ਜਾ ਯਾਰ।
ਕੀ ਹੋ ਗਿਆ? ਬੰਦਾ ਕੇ ਕੱਟੋ ਉਹਨੂੰ।
ਖੜ ਜਾ, ਸੱਟ ਵੱਜ ਰਹੀ ਆ।
ਬੰਦਾ ਮਾਰਿਆ ਨਾਲ ਫੇਰ ਲਵਾਈ ਪਹਿਲਾਂ ਬੰਦਾ ਦਿਖਾ ਕੇ।
ਮਾਰਿਆ ਗਿਆ ਉਹ ਬੰਦਾ, ਮਾਰਿਆ ਗਿਆ।
ਚੱਕੋ ਚੱਕੋ।
ਬੱਲਾ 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 ਬੱਲਾ।
ਉਹ ਲੱਤ ਗਈ।
ਲੱਤ ਬੰਤ।
ਖੜ ਜਾ।
ਕੀ ਹੋ ਗਿਆ ਬੰਤ?
ਕੇ ਕੱਢੋ ਉਹਨੂੰ।
ਉਹ ਖੜ ਜਾ ਯਾਰ।
ਬੰਤ ਕੀ ਹੋ ਗਿਆ?
ਕੜੀ ਕੇ ਕੱਢੋ। ਬੰਦਾ ਮਾਰਿਆ ਗਿਆ ਓਏ।
ਲੱਤ ਗਈ।
ਉਹ ਡਾਲ ਫੇਰ ਲਵਾਈ ਪਹਿਲਾਂ ਬੰਦਾ ਟਿਕਾ ਕੇ।
ਓ ਓ ਭਾਈ।
ਸ਼ੂਟਰ ਦੌਰਾਨ ਹਾਦਸਾ ਵਾਪਰਿਆ।
ਉਹ ਮਰ ਗਿਆ ਓਏ।
ਠੀਕ ਆ ਬਈ? ਹੈ ਠੀਕ ਆ। ਹੈ ਬੌਂਦਲ ਗਿਆ ਓਏ।
ਇਹਦਾ ਜ਼ਿਆਦਾਸਤ ਵਾਗੀ।
ਹੈ ਪਾਣੀ ਪੁਣੀ ਪਾਓ ਸਿਰ ਤੇ ਦੇ।
ਜ਼ਿਆਦਾਸਤ ਵਾਗੀ।
ਕਿੱਥੋਂ ਆਇਆ ਸੀ ਮੈਂ?
ਬੋਲੇ ਲੱਗਦੀ ਆ।
ਮੈਂ ਲੱਗਦਾ ਜ਼ਿਆਦਾਸਤ ਵਾਗੀ ਦੀ।
ਹੈ
ਕੌਣ ਆ ਤੂੰ?
ਕੌਣ ਆ?
ਪਾਣੀ ਪੁਣੀ ਪਾਓ ਸਿਰ ਤੇ ਦੇ ਓਏ।
ਕਿੱਥੋਂ ਆਇਆ ਮੈਂ?
ਓ ਬਈ ਹੈਲੋ।
ਪਿੰਡ ਕਿਹੜਾ ਹੈ?
ਹੈਂ, ਪਿੰਡ ਕਿਹੜਾ ਬਈ ਤੇਰਾ?
ਲੱਤ ਗਈ।
ਲੱਤ ਗਈ।
ਪੂਰੀ ਆ ਲੱਤ, ਕਿਤੇ ਨਹੀਂ ਗਈ।
ਨਾਲ ਤਾਂ ਹੈਗੀ ਆ, ਕਿੱਧਰ ਗਈ ਆ?
ਹੈ
ਨਾਲ ਤਾਂ ਹੈਗੀ ਆ। ਤੋਰ ਕੇ, ਤੋਰ ਕੇ ਦੇਖੋ ਮਾੜਾ ਤੋਰਾ ਦੇਖੋ।
ਹਿਲਾ ਕੇ ਦੇਖੋ। ਟੁੱਟ ਗਈ ਬਾਈ ਇਹ ਤਾਂ ਟੁੱਟ ਗਈ।
ਹੈ ਟੁੱਟ ਗਈ।
ਟੁੱਟ ਗਈ, ਲੱਤ ਗਈ।
ਚੇਪੀ ਨਾਲ ਜੋੜ ਜੂ।
ਹੈ ਹੈਵੀ ਕੁੱਕ ਪਿਆ ਉੱਥੇ।
ਬੜੀ ਸਪੀਡ ਵਾਲੀ ਸੀ ਯਾਰ।
ਕਿੰਨੀ ਕੁ ਸਪੀਡ ਸੀ?
ਇੱਕ ਸੌ ਪੈਂਤੀ ਦੀ ਸਪੀਡ।
ਬੱਲਾ ਬੱਲਾ।
ਇਹ ਪੈਂਤੀ।
ਯਾਰ ਹੱਸੋ ਨਾ ਯਾਰ।
ਹੈ ਅੱਧੀ ਮੱਕੀ ਪਾਰ ਕਰ ਗਿਆ ਓਏ।
ਮੀਟਰ ਕਿੱਥੇ ਲੱਗਿਆ ਹੋਇਆ ਤੇਰੇ?
ਉਹਦਾ ਉਹਦਾ ਟਾਈਮਿੰਗ, ਉਹਦਾ ਵੀਡੀਓ ਚ ਟਾਈਮਿੰਗ ਦਾ ਪਤਾ ਲੱਗੂਗਾ, ਹੱਸੋ ਨਾ।
ਹਾਂ ਨਾਮ ਦੇ ਦਈਏ।
ਕਰਦਾ
ਥਾਪੀ ਦੇ ਦੇ ਹੁਣ, ਥਾਪੀ ਦੇ ਦੇ।
ਇਹਨੂੰ ਸਟਾਰ ਸਟਾਰ ਲਾ ਦੇ ਮੋਢੇ ਤੇ।
ਟੈਗ ਲਾ ਦੇ, ਸਟਾਰ ਲਾ ਦੇ।
ਚੌੜੇ ਕਰਕੇ ਲਾ।
ਸਟਾਰ ਲਾ ਦੇ।
ਇੱਕ ਸੌ ਪੈਂਤੀ ਦੀ ਸਪੀਡ ਤੀ।
ਇੰਡੀਆ 'ਚ ਪਹਿਲਾ ਬੰਦਾ ਜਿਹੜਾ ਇੱਕ ਸੌ ਪੈਂਤੀ ਦੀ ਸਪੀਡ ਤੇ ਐਮਾਜ਼ੋਨ ਦਾ ਜੰਗਲ ਪਾਰ ਕਰ ਰਿਹਾ।
ਬਈ ਟਾਲੀਆਂ ਟੂਲੀਆਂ ਮਤਲਬ ਐ ਡਿੱਗ ਗਈਆਂ।
ਤੋੜਤੀਆਂ ਭਾਵੇਂ ਦਾ।
ਚਾਰ ਕਿਲੋਮੀਟਰ ਦੂਰ ਤੱਕ ਦੇ ਦਰਖਤ ਸਾਰੇ ਟੁੱਟ ਗਏ ਨੇ।
ਖੜਕਾ ਬਹੁਤ ਦੂਰ ਤੱਕ ਹੋਇਆ।
ਉਹ ਕਾਲੇ ਜਿਹੇ ਬਾਂਦਰ ਨਹੀਂ ਹੁੰਦੇ, ਸਿੰਘ ਚੰਗਾੜੀ ਪੈਂਦਾ ਸੀ ਉਹਨਾਂ ਦਾ।
ਹਾਂ। ਉਹ ਉਹ ਮਰ ਗਏ ਕਹਿੰਦੇ ਪੰਜਾਹ ਸੱਠ ਤਾਂ ਪੰਜਾਹ ਸੱਠ
ਬਹੁਤ ਮਰੇ ਨੇ। ਦਾ ਬਹੁਤ ਨੁਕਸਾਨ ਹੋਇਆ ਜੰਗਲ 'ਚ। ਤੇ ਮੈਂ ਮਾਫੀ ਚਾਹਣਾ ਜੰਗਲ ਵਿਭਾਗ ਤੋਂ ਵੀ ਜੋ ਵੀ ਮੇਰੇ ਤੋਂ ਵੀ ਉਹ ਹੋਇਆ ਜੰਗਲ ਦੇ ਵਿੱਚ, ਉਹ ਚੀਜ਼ ਦੀ ਮੈਂ ਮਾਫੀ ਚਾਹਣਾ।
ਮੈਂ ਡਾਲ ਮਿੱਤਾ
ਉਹ ਉੱਥੇ ਤਾਂ ਹੁਣ ਨਕਸ਼ਾ ਵੱਲੋਂ ਤਾਂ ਇਹ ਦੇਖਿਆ ਗਿਆ ਵੀ ਉੱਥੇ ਕੋਈ ਜਹਾਜ਼ ਕ੍ਰੈਸ਼ ਹੋਇਆ ਜਿੱਥੇ ਮੈਂ ਡਿੱਗਿਆ।
ਹੂੰ।
ਮੈਂ ਮੈਨੂੰ ਲੱਗਦਾ ਚਾਲੀ ਚਾਲੀ ਫੁੱਟ ਥੱਲੇ ਮੇਰੀਆਂ ਲੱਤਾਂ ਬਾਗੀਆਂ ਸੀ ਮਿੱਟੀ 'ਚ।
ਕ੍ਰੈਸ਼ ਬੜਾ ਦੂਰ ਤੱਕ ਹੋਇਆ ਨਾ।
ਹੂੰ।
ਤਾਂ ਮੈਂ ਅੱਜ ਪਹਿਲਾ ਇਨਸਾਨ ਆ ਇੰਡੀਆ ਦਾ।
ਇਹ ਬਈ ਪਹਿਲੇ ਜਨਮ ਚ ਡਾਇਨਾਸੌਰ ਵੀ ਸੀ।
ਤੋ
ਅੱਗ ਮਾਰਦਾ ਰਿਹਾ ਮੂੰਹ ਚੋਂ ਇਹ।
ਵੈਰੀ ਗੁੱਡ, ਮੈਂ ਆਪਦੀ ਕਾਮਯਾਬੀ ਨੂੰ ਹਾਸਲ ਕੀਤਾ ਤਾਂ ਮੈਂ ਸਾਡੇ ਪਿੰਡ ਦੇ ਸਰਪੰਚ ਦਾ ਵੀ
ਚੱਲ ਆ ਜਾ, ਠੰਡਾ ਪਿਆ ਉਧਰ ਛੇਤੀ।
ਮੈਂ ਠੰਡਾ ਪਲਾ ਜਾ।
ਬਹੁਤ ਬਹੁਤ ਧੰਨਵਾਦ ਕਰਦਾ।
ਚੱਲ ਆ ਜਾ, ਠੰਡਾ ਹਾਰ ਗਿਆ ਤੂੰ, ਆ ਜਾ।
ਆ ਵਿੱਚੋਂ ਪਤਾ ਹੀ ਕੱਲ ਗੋਲ ਗੋਲ ਦੀ ਕਰੀ ਜਾਂਦਾ, ਠੰਡਾ ਪਲਾ ਜਾ।
ਗਾਰੇ ਚ ਨਾ ਮੱਦੀ ਇਹਨੂੰ।
ਹੂੰ
ਨਹੀਂ ਯਾਰ, ਮੈਂ ਤਾਂ
ਕਹਿੰਦਾ
ਚੱਕ ਕੇ ਲਈ ਇਹਨੂੰ।
ਚਾਹੇ
ਠੰਡਾ।
ਹੈ ਤੇਜ਼ ਸੀ।
ਜਾ ਬਣਾ।
ਚਲ ਆ ਜਾ।
ਠੰਡਾ ਤਾਂ ਪਿਆ ਦੇਗਾ ਹੁਣ ਹੈ।
ਜਿੱਤ ਲਿਆ ਬਈ ਠੰਡਾ, ਅਸੀਂ ਦੋ ਮਤਲਬ ਦੋ ਲੀਟਰ ਦੀ ਬੋਤਲ ਜਿੱਤ ਚੁੱਕੇ ਹਾਂ।
ਉਹ ਖਾਲੀ ਕਰਕੇ ਦਿਖਾਉਣੀ ਆ।
ਖਾਲੀ ਦਾ ਹੀ ਨਹੀਂ ਪਤਾ, ਇਹ ਮਹੀਨੇ ਦੀਆਂ ਸ਼ਰਤਾਂ ਪੈਂਡਿੰਗ ਪਈਆਂ ਨੇ ਅਜੇ। ਇਹ ਤਾਂ ਦੋ ਮਹੀਨਿਆਂ ਤੇ ਗਈ। ਦੇਖਾ ਗੱਲ।
ਲਓ ਜੀ ਬਾਬੇ, ਅੱਜ ਦਾ ਵਲੌਗ ਤੁਸੀਂ ਦੱਸੋ ਕਮੈਂਟ ਕਰਕੇ ਵੀ ਕਿਵੇਂ ਲੱਗਿਆ ਸਾਡਾ, ਠੀਕ ਹੈ? ਤੇ ਆ ਆਪਣੇ ਖੇਤ ਕਬੂਤਰ ਰੱਖੇ ਹੋਏ ਨੇ ਮੇਰੇ, ਤੇ ਬਾਕੀ ਭਾਈ ਮੇਰਾ ਇਹ ਚੈਨਲ ਹੈ, ਇਹ ਤੇ ਵਲੌਗ ਆਇਆ ਆਇਆ ਕਰਨਗੇ, ਤੁਸੀਂ ਦੇਖਿਆ ਕਰੋ ਵੱਧ ਤੋਂ ਵੱਧ ਤੇ ਕਮੈਂਟ ਕਰਕੇ ਦੱਸਿਆ ਕਰੋ। ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਜਲਦੀ ਤੋਂ ਜਲਦੀ। ਖਾਉਣਿਆ ਗਰਦ ਆਪਾਂ ਅੱਜ ਥੋੜਾ ਜਿਹਾ ਤੁਹਾਨੂੰ ਇਸ ਵਲੌਗ ਦੇ ਵਿੱਚ ਐਮਾਜ਼ੋਨ ਦਾ ਜੰਗਲ ਵੀ ਦੇਖਣ ਨੂੰ ਮਿਲਿਆ, ਹੈਨਾ? ਤੇ ਮੈਂ ਚਲੋ ਹੁਣ ਜ਼ਿਆਦਾ ਨਹੀਂ ਉਹ ਕਰਨਾ ਚਾਹੁੰਦਾ, ਬਾਕੀ ਸਪੋਰਟ ਕਰੋ ਵੱਧ ਤੋਂ ਵੱਧ ਆਪਾਂ ਨੂੰ। ਦੱਬ ਰੱਖਿਆ ਕੰਮ ਆਪਾਂ, ਕੋਈ ਚੱਕਰ ਨਹੀਂ, ਤੁਹਾਡੇ ਨਾਲ ਆ। ਬਾਕੀ ਆ ਮੇਰੇ ਜਾਨਵਰ ਨੇ, ਉਹ ਛੱਡਿਆ ਤੀ ਮੈਂ ਖੰਨੇ ਵਾਲਾ ਬਾਜੀ ਤੇ ਬਾਈ ਲੱਖ ਦੀ ਬਾਜੀ ਜਿੱਤ ਕੇ ਆਇਆ, ਉਹ ਬੈਠਾ ਲਾਲ ਰੰਗ ਵਾਲਾ। ਚਲੋ ਪੁੱਤ ਥੱਲੇ ਚਲੋ ਚਲੋ। ਇਹ ਬਾਬੇ ਖੇਤ ਰੱਖੇ ਹੋਏ ਆਪਾਂ ਕੋਠੇ 'ਚ।
ਉੱਠ ਕੇ
ਇੱਧਰ ਕੀ ਕਰਨ ਜਾਂਦਾ ਹੈ? ਮੋਰ, ਮੋਰ ਕਬੂਤਰ ਕਹਿੰਦੇ ਇਹਨਾਂ ਨੂੰ, ਮੋਰ। ਚਲੋ
ਥੱਲੇ ਸਿੱਟ ਦੇਗਾ ਮੈਨੂੰ ਫੜ ਕੇ।
ਆ ਗਏ ਥੱਲੇ ਜਾਨਵਰ। ਲੈ ਵੀ ਮਿੱਤਰੋ, ਬਾਕੀ ਅਗਲੇ ਵਲੌਗ 'ਚ ਮਿਲਦੇ ਆ ਤੁਹਾਨੂੰ। ਧਮਾਕੇਦਾਰ ਵਲੌਗ ਲੈ ਕੇ ਆ ਰਹੇ ਅੱਗੇ ਆਪਾਂ, ਬੜਾ ਤਕੜਾ ਜ਼ਬਰਦਸਤ ਆ। ਉਹ ਵੀ ਤੁਹਾਨੂੰ ਦਿਖਾਊਂਗਾ ਮੈਂ। ਹਿਮਾਚਲ ਦੀਆਂ ਚਟਾਨਾਂ 'ਚ ਆ ਰਿਹਾ ਉਹ ਮੇਰਾ ਵਲੌਗ, ਤਾਂ ਵੀ ਚਟਾਨਾਂ ਦੇ ਵਿੱਚ ਪਾਣੀ ਕਿਵੇਂ ਆਉਂਦਾ, ਕਿੱਥੋਂ ਆਉਂਦਾ, ਹਨਾ? ਉਹ ਸਾਰਾ ਦਿਖਾਵਾਂਗੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਬਣੇ ਰਹੋ ਸਾਡੇ ਨਾਲ, ਅਗਲੇ ਵਲੌਗ 'ਚ ਸੋਹਣਾ ਕਰਦਾ ਆਪਾਂ। ਮਿਰਜ਼ਾਪੁਰ ਵਾਲੇ ਸਾਰੇ ਆਉਣਗੇ।
ਕਾਂ ਨੂੰ ਭੱਜਾ ਨਾ ਮੈਂ ਪੰਜ ਸੌ ਪੈਂਤੀ ਦੀ ਸਪੀਡ ਤੇ ਸੀ, ਗੋਲੀ ਖਾਧੀ ਉੱਚ ਬਈ। ਉਹਦਾ ਜਦੋਂ ਮੈਂ ਜਾ ਕੇ ਜੰਗਲ ਚ ਬੜਿਆ ਤਾਂ ਮੇਰੀ ਲੱਤ ਦੇ ਗਿਆ, ਮੈਂ ਮੇਰਾ ਆਪ ਮੰਡ ਬੜੀ ਗਿਆ। ਉਹਦਾ ਭਈ ਮੇਰਾ ਮੁੰਡਾ ਚੱਕ ਕੇ ਲੈ ਬੱਲੀ ਕੇ ਦਾ, ਉਹ ਚੱਕ ਕੇ ਲੈ ਨਹੀਂ ਸਾਗਰ, ਇਹ ਮੁੰਡਾ ਚੱਕ ਕੇ ਲੈ ਡਿੱਗੀ ਬੜਾ ਕੁਛ
ਹੂੰ ਮਾ ਆਹਾ ਮਾਲੀ। ਹੂੰ
ਕਾਕੇ ਦਾ ਹੋਰ ਲੈ, ਮੈਂ ਤਾਂ ਵੀਡੀਓ ਬਣਾ।
ਨਹੀਂ ਚੱਕ ਕੇ ਗੱਡੀ ਆਈ, ਗੱਡੀ ਆਈ ਦੇਖ ਕੇ ਮੁੰਡਾ ਪਸੀਨੇ ਹੈ। ਹੁਣ ਖੇਤੋਂ ਲੈ ਤੂੰ ਐ ਲਾਲਾ ਵੀ ਖਿੱਚੀ ਵਾਲੀ ਹੋਈ ਚ ਬਈ ਗੱਡੀ ਬਈ ਬਾਹਣ ਵਿੱਚ ਹੀ ਐ ਗਿਆ ਮੈਂ ਗਾਲਾ ਚੀਰਦਾ, ਦੋ ਦਿਨ ਤੋਂ ਬਾਹਰ ਨਹੀਂ ਸੱਟਾ ਉਹਨਾਂ ਤੋਂ, ਦੋ ਹੀ ਅੱਡੇ ਪੈ ਗਏ ਮਾਨ ਚ ਲਗਾਉਣੀਆਂ ਪੈਣੇ।
ਜੇਸੀਬੀ ਮੰਗਾਉਣੇ ਪੈਣਗੇ। ਹੂੰ
ਇੱਕ ਸੌ ਪੈਂਤੀ ਦੀ ਸਪੀਡ ਤੇ।
ਸੌ ਪੈਂਤੀ ਦੀ ਤੇਜ਼ੀ ਵਾਲਾ ਸੀ ਮੈਂ,
ਇਹ ਤਾਂ ਗੱਲ ਕਰ।
ਕੋਈ ਤਾਂ ਗੱਲ ਹੈ।
ਇਹ ਟਾਈਮ ਨਾਲ ਚੱਕ ਲਿਆ।
ਚੱਕ ਲਿਆ ਵੀ ਵਧੀਆ ਰਹੇ, ਲੱਤ ਤੁੜ ਗਈ ਮੇਰੀ, ਨਹੀਂ ਹੁਣ ਹੈਂ, ਲੱਤ ਵਢਾਉਣੀ ਪੈਂਦੀ ਹੈ।
ਹੂੰ।
ਮੈਂ ਕੱਟ।